ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਉੱਚੇ ਬੱਚੇ ਵਾਲੀ ਝੋਟੀ ਆ, ਇੱਕ ਤੋਕੜ ਵਹਿੜ ਆ ਸਮੇਤ ਵੱਛੀ, ਦੋ ਤਾਜੇ ਸੂਏ ਸ਼ਕੀਨ ਝੋਟੀਆਂ ਨੇ, ਐਨ ਗੋਲ ਸਿੰਗੀਆਂ, ਮਗਰ ਬੱਚੇ ਵੀ ਚੰਗੇ ਆ। ਇੱਕ ਕ੍ਰੋਸ ਅੰਗ ਵੱਛੀ ਆ ਤੇ ਦੋ ਕੱਟੀਆਂ ਨੇ, ਤੇ ਜਿਹਦਾ ਇੱਕ ਦਾ ਪ੍ਰੋਪਰ ਤੁਹਾਨੂੰ ਰਿਕਾਰਡ ਮਿਲੂਗਾ, ਬਕਾਇਦਾ ਡੇਟ ਆਫ ਬਰਥ ਵੀ। ਬਾਕੀ ਦੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਸੱਤ ਛੱਤੀ ਬਾਈ।
ਠੀਕ ਹੈ ਵੀਰੇ, ਅੱਜ ਨਾਗ ਹੈਗੇ ਜੀ ਆਪਣੇ ਕੋਲ ਸੱਤ ਅੱਠ ਹੋ ਗਏ ਜੀ।
ਸੱਤ ਅੱਠ ਨਾਗ ਆ ਬਾਈ ਯਾਰ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਕਰ ਲਾ ਬਾਈ, ਪਹਿਲੇ।
ਇੱਧਰੋਂ ਕਰਦੇ ਆ। ਪਹਿਲਾਂ ਤਾਂ ਝੋਟੀ ਦਾ ਤੁਸੀਂ ਸਨੱਖ ਪੁਣਾ ਚੈੱਕ ਕਰੋ, ਐਨ ਗੋਲ ਸਿੰਗੀ ਆ, ਰੁਪਈਆ ਨਹੀਂ ਲੰਘਦਾ ਬਾਈ ਦੀ, ਚੈੱਕ ਕਰ ਸਕਦੇ ਹੋ ਤੁਸੀਂ।
ਪਹਿਲਾ ਸੂਆ ਬਾਈ, ਚਾਰ ਦੰਦ ਦਾ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਇਹਨੂੰ ਨੌ ਦਸ ਦਿਨ ਹੋ ਗਏ।
ਜੇਰ ਕੰਪਲੀਟ ਆ?
ਫੁੱਲ ਹਾਂ ਬਾਈ ਜੀ।
ਕਿੰਨਾ ਨੈਟ ਦੁੱਧ ਆ ਜੀ?
ਅੱਠ ਕਿਲੋ ਤੋਂ ਸਟਾਰਟ ਹੀ ਕੀਤੀ ਆ ਬਾਈ ਇਹਨੇ ਅੱਜ।
ਚਵਾਈ ਕਰਾ ਦਾਂਗੇ?
ਹਾਂ ਬਾਈ ਯਾਰ।
ਥਣਾਂ ਦੀ ਗਾਰੰਟੀ ਆ?
ਫੁੱਲ ਗਾਰੰਟੀ ਆ, ਜਮਾ ਓਕੇ ਆ ਬਾਈ ਯਾਰ।
ਭਾਰ ਪਿੱਛੇ ਦੀ? ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਠਵਾਂ ਨੌਵਾਂ ਦਿਨ ਹੀ ਆ ਬਾਈ ਯਾਰ।
ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਪਤਲੇ ਪਿੰਡੇ ਦੀ ਆ, ਗੋਲ ਸਿੰਗੀ ਆ। ਬੱਚਾ ਕੀ ਆ ਮਗਰ?
ਕੱਟੀ ਮਗਰ ਆ ਬਾਈ ਯਾਰ।
ਮਗਰ ਵੀ ਬੱਚਾ ਕੱਟੀ ਆ ਜੀ। ਜੇਰ ਦੀ ਕੰਪਲੀਟ ਆ, ਆਪ ਵੀ ਚੰਗੀ ਆ ਤੇ ਬੱਚਾ ਵੀ ਪੂਰਾ ਚੰਗਾ।
ਕੱਟੀ ਬਹੁਤ ਚੰਗੀ ਆ।
ਅੱਠ ਲੀਟਰ ਰੋਕ ਲਈ ਵੀਰੇ, ਅੱਠ ਲੀਟਰ ਤੋਂ ਸਟਾਰਟਿੰਗ ਆ ਜਾਣੀ। ਅੱਠ ਲੀਟਰ ਦੀ ਬਾਈ ਕਹਿੰਦਾ ਚਵਾਈ ਕਰਾ ਦਾਂਗੇ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਬਿਊਟੀ ਦੇ ਪੱਖ ਤੋਂ ਪੂਰੀ ਚੰਗੀ ਆ, ਗੋਲ ਪਿੱਠ ਪੂੜਾ, ਵਜਨ ਵਜੂਦ ਵੀ ਪੂਰਾ ਚੰਗਾ ਜੀ। ਚੈੱਕ ਕਰ ਸਕਦੇ ਹੋ, ਹਵਾਨਾ ਸੋਹਣਾ, ਫਿਟਨੈਸ ਵਾਲਾ ਹਵਾਨਾ ਵੀਰੇ। ਡਿਮਾਂਡ ਕਰਨੀ ਉਹ ਵੀਰੇ ਜਿਹੜੇ ਲੈਣੇ ਆ, ਯੈਸ ਤੇ ਨੋ ਜਮਾ।
ਇਹਦਾ ਸਤਾਸੀ ਹਜ਼ਾਰ ਰੁਪਏ ਜੋ ਬਾਈ ਮਾਣ ਤਾਣ ਕਰਾਂਗੇ ਆਪਾਂ।
ਦੋ ਨਗ ਮਿਲਨੇ ਸਤਾਸੀ ਹਜ਼ਾਰ ਚ, ਜਾਇਜ਼ ਡਿਮਾਂਡ ਆ, ਬਿਲਕੁਲ ਜਾਇਜ਼ ਡਿਮਾਂਡ ਆ।
ਹਾਂ, ਮਗਰ ਕੱਟੀ ਵੀ ਆ ਬਾਈ।
ਖਾਲੀ ਕੱਟੀ ਲੈਣ ਉੱਠ ਜੋ ਐਡੀ ਤੇ ਐਵੇਂ ਪੰਜਾਹ ਸੱਠ ਹਜ਼ਾਰ ਦੀ ਮਿਲੂਗੀ। ਸਤਾਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਤੇ ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ ਜੀ।
ਬਾਕੀ ਇਹ ਜਿਹੀਆਂ ਬਾਈ ਯਾਰ ਫੰਡਰਾਂ ਫਿਰਦੀਆਂ ਹਜੇ ਸੂਈ ਆ ਇਹ।
ਹੂੰ, ਸਹੀ ਗੱਲ ਆ, ਇਹ ਜਿਹੀਆਂ ਫੰਡਰਾਂ ਫਿਰਦੀਆਂ, ਕਈ ਵਾਰ ਤਾਂ ਜਵਾਨ ਹੋ ਕੇ ਝੋਟੀ ਬਣਦੀ ਆ।
ਹਾਂ ਹਾਂ ਬਾਈ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਬਾਈ ਯਾਰ।
ਇਹ ਕਦੋਂ ਸੂਈ ਆ ਜੀ?
ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਬਾਈ।
ਬੱਚਾ ਕੀ ਆ ਜੀ?
ਬੱਚਾ ਕੱਟੀ ਇਹਦੇ ਮਗਰ।
ਬੱਚਾ ਇਹਦੇ ਮਗਰ। ਜੇਰ ਦੀ ਸਾਫ ਆ ਜੀ?
ਜੇਰ ਦੀ ਸਾਫ ਆ, ਮਗਰਲੇ ਥਣੋਂ ਤਿਲ ਆ ਬਾਈ।
ਪਹਿਲਾਂ ਤੋਂ ਹੀ ਨਹੀਂ ਆਉਂਦਾ ਦੁੱਧ?
ਨਹੀਂ, ਹੋਣੀ ਹੋਈ ਆ ਬਾਈ।
ਹੋਣੀ ਹੋਈ ਹੈ ਜੀ, ਠੀਕ ਆ। ਹੁਣ ਬਿਲਕੁਲ ਹੀ ਬੰਦ ਆ ਜੀ?
ਥਣ ਜਮਾਂ ਸਾਫ ਆ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ।
ਹੂੰ,
ਇਨਫੈਕਸ਼ਨ ਹੋ ਕੇ ਬੰਦੇ ਦੇ ਕਹਿਣ ਮੁਤਾਬਕ ਵੀ ਬੰਦ ਹੋ ਗਿਆ।
ਬੰਦ ਹੋ ਗਿਆ, ਹੁਣ ਆਪਾਂ ਤਿੱਲਾਂ 'ਚ ਦੇਣੀ ਆ।
ਹਾਂ ਹਾਂ, ਉਹ ਮੁੰਡੇ ਦੇ ਦੁੱਧ ਇਹਦੇ ਕੋਲੇ ਨੌ ਕਿਲੋ ਬਾਈ।
ਕਿੰਨਾ ਦੁੱਧ ਆ ਜੀ? ਠੀਕ ਆ, ਤਿੰਨਾਂ ਥਣਾਂ ਚੋਂ ਚੰਗੀ ਆ ਝੋਟੀ, ਸ਼ਕੀਨ।
ਹਾਂ, ਤਿੰਨਾਂ ਥਣਾਂ। ਪਹਿਲਾਂ ਕੱਟੀ ਦਾ ਰਿਕਾਰਡ ਹੈਗਾ ਇਹਦਾ ਦਸ ਗਿਆਰਾਂ ਕਿਲੋ ਦਾ ਦੁੱਧ ਤਾਂ ਇਹਨੇ ਦੇਣਾ ਸੀ ਬਾਰਾਂ ਤੇਰਾਂ ਕਿਲੋ, ਹੁਣ ਥਣ ਕਰਕੇ ਭਾਵੇਂ ਘੱਟ ਦੇ ਦੇ।
ਠੀਕ ਆ, ਇਹ ਤਾਂ ਨੁਕਸਾਨ ਹੂੰ ਨੁਕਸਾਨ ਹੋ ਗਿਆ ਥੋੜਾ ਜਿਹਾ। ਬੱਚਾ ਮਗਰ ਕੱਟੀ ਆ ਜੀ ਸੋਹਣੀ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਇੱਕ ਤੁਹਾਨੂੰ ਬਾਈ ਦੱਸਦਾ ਕਿ ਬਿਲਕੁਲ ਤਿਲ ਆ ਜੀ ਕਿਸੇ ਕਾਰ।
ਉਵੇਂ ਨਹੀਂ ਤਿਲ ਬਾਈ, ਉਹਦੇ ਚੋਂ ਆਉਂਦਾ ਵੀ ਆ, ਸਾਫ਼ ਦੁੱਧ ਆਉਂਦਾ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ, ਕੋਈ ਭੂਰ ਨਹੀਂ, ਛੱਟਾ ਨਹੀਂ, ਧਾਰਾਂ ਆਉਂਦੀਆਂ ਪੰਜ ਸੱਤ।
ਹੂੰ ਹੂੰ ਤਾਂ ਪੰਜ ਸੱਤ ਹੀ ਧਾਰਾਂ ਹੁੰਦੀ ਆ, ਆਪਾਂ ਜਮਾ ਖਤਮ ਕਰਕੇ ਦੇਣਾ ਹੈਗਾ।
ਹਾਂ, ਜਮਾਂ ਆਪਾਂ ਤਿੰਨਾਂ ਚ ਮੁੱਲ ਕਰਨਾ ਬਾਈ ਯਾਰ।
ਠੀਕ ਹੈ ਜੀ। ਬਾਕੀ ਚੰਗੀ ਆ ਵੀਰੇ, ਫੁੱਲ ਚੰਗੀ ਝੋਟੀ ਆ ਤੇ ਬੱਚਾ ਵੀ ਮਗਰ ਕੱਟੀ ਆ ਹਨਾ ਬਾਈ ਇਹਦੇ।
ਇਹ ਤਾਂ ਕੋਈ ਯਾਰ ਜੇ ਮੱਥਾ ਮਾਰ ਲੂਗਾ ਬਾਈ, ਕੋਈ ਦਵਾਈ ਨਹੀਂ ਲੱਗੀ, ਬੰਦੇ ਦੇ ਸੱਟ ਵੱਜ ਗਈ ਸੀ, ਜੇ ਹੁਣ ਕੋਈ ਗੌਰ ਕਰ ਲੂਗਾ ਆ ਵੀ ਸਕਦਾ।
ਹੂੰ ਆ ਵੀ ਸਕਦਾ ਉਹ, ਚਲੋ ਅਗਲੇ ਦੀ ਬਾਈ ਖੇਚਲ।
ਹਾਂਜੀ ਬਾਈ, ਇਹਦਾ ਬਹੱਤਰ ਹਜ਼ਾਰ ਰੁਪਏ ਚ ਮਾਨਤਾਨ ਕਰਾਂਗੇ, ਹੋਰ ਮਾਨਤਾਨ ਕਰਦੇ।
ਤੇ ਇਹਦੀ ਡਿਮਾਂਡ ਜੀ? ਜੋੜਾ ਲੈ ਜੇ ਸੱਜਣ ਕੋਈ। ਠੀਕ ਹੈ ਵੀਰੇ। ਤੇ ਨਗ ਨੰਬਰ ਆ ਗਿਆ ਤਿੰਨ ਦਾ, ਸੂਆ ਕਿੰਨਾ ਜੀ ਇਹਦਾ?
ਇਹਦਾ ਦੂਜਾ ਸੂਆ ਬਾਈ ਯਾਰ, ਇਹ ਪੰਜਾਂ ਛੇਆਂ ਮਹੀਨੇ ਹੀ ਸੂਈ ਆ ਬਾਈ, ਬੱਚਾ ਕੱਟਾ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਆ ਜੀ? ਕੱਟੇ ਤੇ ਮਿਲਦੀ ਆ?
ਨਹੀਂ ਮਿਲਦੀ ਪਹਾੜੇ ਤੇ ਹੀ ਆ, ਛੱਡ ਵੀ ਲਓ ਭਾਵੇਂ ਪੰਜ ਕਿਲੋ ਦੁੱਧ ਆ ਬਾਈ ਯਾਰ।
ਕਿੰਨਾ ਦੁੱਧ ਆ ਜੀ ਦੋਨਾਂ ਟਾਈਮਾਂ ਦਾ?
ਦਸ ਤਰੀਕ ਨੂੰ ਇਹ ਆਈ ਹੋਈ ਆ ਜੀ,
ਅੱਛਾ, ਆਪਾਂ ਕ੍ਰੋਸ ਹੋਈ ਕਿ ਆਈ ਹੋਈ ਆ?
ਕ੍ਰਾਸ ਹੋਈ ਆ ਡਾਇਰੈਕਟ।
ਠੀਕ ਹੈ ਜੀ। ਤੇ ਇੱਕ ਸਿੰਗ ਦਾ ਇਹਦਾ ਪੋਪਲਾ ਲਿਆ ਵਾ ਹਨਾ।
ਹਾਂਜੀ ਬਾਈ, ਹਾਂਜੀ ਬਾਈ,
ਠੀਕ ਆ, ਤੋਰ ਕੇ ਦਿਖਾ ਦਿਓ। ਝੋਟੀ ਚੰਗੀ ਸੀਗੀ, ਕਿਤੇ ਸਿੰਗ ਡਾ ਡੂ ਲਿਆ ਹੋਣਾ, ਪੋਪਲਾ ਲਿਆ ਵਾ, ਚੰਗੀ ਆ ਝੋਟੀ, ਪੰਜ ਕਿਲੋ ਦੁੱਧ ਆ।
ਸਿੰਘ ਤਾਂ ਹੈਗਾ ਸੀ ਬਾਈ ਉਹਨਾਂ ਕੋਲੇ, ਆਪਾਂ ਲੈ ਕੇ ਨਹੀਂ ਆਂਦਾ।
ਠੀਕ ਹੈ ਵੀਰੇ। ਬੱਚਾ ਮਗਰ ਕੱਟਾ, ਕੱਟੇ ਦੀ ਵੈਸੇ ਛੱਡਣ ਦੀ ਲੋੜ ਨਹੀਂ, ਬਾਈ ਕਹਿੰਦਾ ਚਾੜ ਤੇ ਵੀ ਮਿਲ ਪੈਂਦੀ ਹੈ, ਜੇ ਛੱਡਣਾ ਤਾਂ ਤੁਸੀਂ ਛੱਡ ਵੀ ਸਕਦੇ ਹੋ। ਦਸ ਬਾਰਾਂ ਹਜ਼ਾਰ ਦਾ ਤਾਂ ਫਿਰ ਕੱਟਾ ਵੀ ਹੈਗਾ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕ੍ਰੋਸ ਹੋਈ ਵੀ ਆ, ਉਹ ਅਗਲੇ ਦੀ ਕਿਸਮਤ ਵੀਰੇ, ਗੱਭਣ ਰਹਿਣਾ ਖਾਲੀ ਰਹਿਣਾ। ਤੇ ਡਿਮਾਂਡ ਇਹਦੀ ਵੀਰੇ?
ਇਹਦਾ ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ ਬਾਈ।
ਹੋ ਜੂ ਮਾਨਤਾਨ ਜੀ?
ਹਾਂ ਬਾਈ,
ਠੀਕ ਆ। ਇਹਦਾ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ ਜੀ। ਚੰਗੀ ਆ ਇਹ ਵੀ ਝੋਟੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਲਿਓ। ਚਾਰ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਸੂਜਾ ਸੂਆ ਤੀਜਾ ਬਾਈ ਬੈਠਦਾ
ਠੀਕ ਆ। ਕਦੋਂ ਸੂਈ ਹੈ ਜੀ ਇਹ?
ਆ, ਵੱਛੀ ਆ ਬਾਈ, ਢਾਈ ਤਿੰਨ ਮਹੀਨੇ ਦੀ ਆ,
ਢਾਈ ਤਿੰਨ। ਬੱਚੇ ਤੇ ਮਿਲਦੀ ਆ ਹੁਣ?
ਮਿਲਦੀ ਊਂ ਹੀ ਜਿਵੇਂ ਮਰਜ਼ੀ ਚੋਲੇ ਬੰਦਾ।
ਕਿੰਨਾ ਦੁੱਧ ਆ ਜੀ?
ਦੁੱਧ ਸੱਤ ਕਿਲੋ ਆ ਬਾਈ, ਫੁੱਲ ਚਵਾਈ ਕਰਾ ਦਾਂਗੇ ਬਾਈ।
ਚਵਾਈ ਕਰਾ ਦਾਂਗੇ ਜੀ। ਠੀਕ ਆ। ਈ ਆਈ ਵਗੈਰਾ ਤਾਂ ਨਹੀਂ ਹੋਈ ਇਹਦੀ?
ਇਹ ਆਈ ਨਹੀਂ ਹੋਈ ਹਜੇ ਬਾਈ।
ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਜਰਸੀ ਆ ਜੀ, ਹਾਈਟ ਦੀ ਨਾਰਮਲ ਆ, ਬੱਚਾ ਮਗਰ ਇਹਦੇ ਵੱਛੀ ਹੈਗੀ। ਬੱਚੇ ਦੇ ਚੋਣਾ ਬੱਚੇ ਦੇ ਚੋਲਿਓ, ਜੇ ਨਾ ਬੱਚੇ ਦੇ ਚੋਣੀ ਤਾਂ ਵੀ ਵੈਸੇ ਵੀ ਮਿਲ ਪੈਂਦੀ ਆ। ਸੱਤ ਕਿਲੋ ਨੈਟ ਦੁੱਧ ਤਿਆਰ ਆ, ਆਪਦੀ ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਇੱਕ ਨਗ ਨਾਲ ਤੁਹਾਨੂੰ ਇਹਦੇ ਵੀ ਫ੍ਰੀ ਮਿਲ ਜਾਣਾ, ਬੱਚਾ ਮਗਰ ਵੱਛੀ ਮਿਲ ਜਾਣਾ। ਥਣਾਂ ਦੀ ਡਨ ਆ ਜੀ।
ਹਾਂ ਜਮਾਂ ਡਾਨਾ ਬਾਈ।
ਇਹਦੀ ਡਿਮਾਂਡ ਜੀ?
ਇਹਦਾ ਵੀਹ ਚੋਂ ਮਾਨਤਾਨ ਕਰਾਂਗੇ ਬਾਈ ਯਾਰ।
ਵੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਚੰਗੀ ਹੈ ਵੀਰੇ ਵੈੜ, ਬਾਕੀ ਬੱਚਾ ਵੀ ਮਗਰ ਚੰਗਾ ਜੀ।
ਬੱਚੇ ਸਾਰੀਆਂ ਮਗਰ ਕੱਟੀਆਂ ਤੇ ਵੱਛੀਆਂ ਹੀ ਆ ਬਾਈ।
ਹੂੰ ਕੱਟੀਆਂ ਤੇ ਵੱਛੀਆਂ, ਸਹੀ ਗੱਲ ਆ। ਤੇ ਦੋ ਕੱਟੀਆਂ ਤੇ ਇੱਕ ਵੱਛੀ ਆ। ਇੱਕ ਕੱਟੀ ਵੀਰੇ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹਦੀ ਉਮਰ ਬਾਈ ਸਹੀ ਚੌਦਾਂ ਮਹੀਨੇ ਆ, ਲਿਖਤੀ ਰੂਪ ਚ ਦੇ ਦਿਆਂਗੇ।
ਲਿਖਤੀ ਰੂਪ ਚ
ਇਹਦੇ ਆਪਾਂ ਟੀਕੇ ਭਰਾਇਆਂ ਤੱਕ ਦਾ ਰਿਕਾਰਡ ਦੇ ਦਾਂਗੇ ਬੰਦੇ ਨੂੰ।
ਇਹਦਾ ਪ੍ਰੋਪਰ ਮਿਲੂਗਾ।
ਹਾਂ, ਪ੍ਰੋਪਰ ਰਿਕਾਰਡ ਮਿਲੂਗਾ, ਸੁਲਤਾਨ ਦਾ ਬੱਚਾ ਇਹ।
ਅੱਛਾ, ਸਲਤਾ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਹਾਂ, ਮਾਂ ਦਾ ਰਿਕਾਰਡ ਹੈਗਾ ਬਾਈ ਸੋਲਾਂ ਕਿਲੋ ਦਾ।
ਸੋਲਾਂ ਕਿਲੋ ਦਾ।
ਹਾਂ, ਇਹਦਾ ਤਾਂ ਭਾਵੇਂ ਕੋਈ ਡੀਐਨਏ ਟੈਸਟ ਕਰਾ ਲੇ ਯਾਰ, ਸੁਲਤਾਨ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਵੀਰੇ, ਇੰਨੀ ਗਾਰੰਟੀ ਆ। ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ, ਉਹ ਖੜੀ ਰਹਿਣ ਦੇ ਭਲਾ, ਕੋਈ ਚੱਕਰ ਨਹੀਂ। ਝੋਲੀ ਦੇਖ ਸਕਦੇ ਹੋ, ਟੌਪ ਦੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ, ਸੰਭੀ ਪਲੀ ਪੂਰੀ ਆ।
ਨਹੀਂ ਤੋਰ
ਲਿਖਤੀ ਰੂਪ ਚ ਬਾਈ ਦੱਸਦਾ ਕਿ ਚੌਦਾਂ ਮਹੀਨਿਆਂ ਦੀ ਕੱਟੀ ਆ, ਡੀਐਨਏ ਤਿੱਕਰ ਦੀ ਗਾਰੰਟੀ ਆ, ਸੁਲਤਾਨ ਦਾ ਬੱਚਾ ਜੀ, ਮਦਰ ਮਿਲਕ ਰਿਕਾਰਡ ਸੋਲਾਂ ਕਿਲੋ, ਟੌਪ ਬਰੀਡ ਕਹਿ ਸਕਦੇ। ਬਾਕੀ ਵੀਰੇ ਬਾਡੀ ਸਟਰਕਚਰ ਵੀ ਇਹਦਾ ਦੱਸਦਾ ਹੀ ਆ, ਹੂੰ ਜਾਇਜ਼ ਡਿਮਾਂਡ ਇਹਦੀ
ਆਪ ਹੀ ਦੱਸਦੀ ਆ ਵੀ ਮੈਂ ਹੈਗੀ ਆ ਟੀਕੇ ਦੀ। ਇਹਦਾ ਬਾਈ ਪੱਚੀ ਚੋਂ ਮਾਣ ਤਾਣ ਕਰਾਂਗੇ।
ਹੋ ਜੂ ਮਾਨਤਾਨ ਜੀ?
ਹਾਂ ਬਾਈ,
ਠੀਕ ਆ, ਇਹਦਾ ਬਾਈ ਕਹਿੰਦਾ ਪੱਚੀ ਚੋਂ ਮਾਨਤਾਨ ਕਰ ਦਾਂਗੇ ਜੀ, ਚੰਗੀ ਆ ਇਹ ਵੀ। ਤੇ ਅੱਗੇ ਦੋ ਨੰਬਰ ਜਿਹੜੀ ਕੱਟੀ ਆ ਵੀਰੇ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਬਾਈ ਦਸ ਮਹੀਨੇ ਉਮਰ ਆ।
ਠੀਕ ਆ, ਫੋੜ ਛਾਂਕ ਇਹਦੇ ਵੀ ਨਹੀਂ ਕੋਈ?
ਨਹੀਂ, ਇਹਦੇ ਵੀ ਥਣ ਚਾਰ ਹੀ ਆ ਬਾਈ,
ਠੀਕ ਆ, ਝੋਲੀ ਸੋਹਣੀ ਆ ਜੀ।
ਪੂਰੇ ਮੋਟੇ ਮੋਟੇ ਥਣ ਆ ਬਾਈ ਯਾਰ।
ਠੀਕ ਆ, ਬਾਕੀ ਸਿੰਗੀ ਵੀ ਗੋਲ ਕਰਨ ਲੱਗ ਗਈ ਹੈ ਨਾ ਇਹ।
ਇਹ ਸਹੀ ਦਸ ਮਹੀਨਿਆਂ ਦੀ, ਇਹਦੀ ਮਾਂ ਹਜੇ ਪੰਜਾਂ ਮਹੀਨੇ ਦੀ ਗੱਭਣ ਆ ਬਾਈ।
ਅੱਛਾ ਠੀਕ ਆ, ਇਹਦੀ ਡਿਮਾਂਡ ਜੀ?
ਹਾਂ, ਇਹਦਾ ਵੀਹ ਚੋਂ ਮਾਣ ਤਾਣ ਕਰਾਂਗੇ, ਫਿਰ ਚਾਲੀ ਦੀਆਂ ਬਾਈ।
ਜੋੜਾ ਲੈ ਜੇ। ਠੀਕ ਆ, ਤੇ ਜਿਹੜੀ ਆ ਬੱਚੀ ਆ ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਛੇ ਸੱਤ ਮਹੀਨੇ ਉਮਰ ਆ ਬਾਈ ਹਜੇ।
ਫੋੜ ਛਾਂਕ ਤਾਂ ਹੈ ਨਹੀਂ ਕੋਈ?
ਨਹੀਂ, ਚਾਰ ਹੀ ਥਣ ਆ ਬਾਈ ਯਾਰ ਇਹਦੇ।
ਠੀਕ ਆ, ਇਹਦੀ ਡਿਮਾਂਡ
ਇਹਦਾ ਪਚਵੰਜਾ ਸੌ ਚੋਂ ਮਾਣ ਤਾਣ ਕਰਾਂਗੇ।
ਪਚਵੰਜਾ ਸੌ ਰੁਪਏ ਚ ਮਾਨਤਾਨ।
ਹਾਂਜੀ।
ਚੰਗੀਆਂ ਚੀਜ਼ਾਂ, ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ। ਧੰਨਵਾਦ।